ਇੱਕ ਛੋਟੀ ਜਿਹੀ ਕਹਾਣੀ ਆ। ਇੱਕ ਪਿੰਡ ਹੁੰਦਾ, ਸ਼ਹਿਰਾਂ ਤੋਂ ਕਾਫੀ ਦੂਰ ਹੁੰਦਾ ਵਾ, ਅਤੇ ਉਸੇ ਪਿੰਡ ਦੇ ਵਿੱਚ ਇੱਕ ਕਿਸਾਨ ਹੁੰਦਾ ਵਾ ਅਤੇ ਬਾਹਰ ਬਾਹਰ ਖੇਤਾਂ 'ਚ ਉਹਦਾ ਘਰ ਹੁੰਦਾ ਵਾ ਅਤੇ ਇੱਕ ਉਹਦਾ ਬੱਚਾ ਹੁੰਦਾ ਛੋਟਾ ਜਿਹਾ, ਅਤੇ ਉਹਦੇ ਇੱਕ ਗਾਂ ਸੂੰਦੀ ਆ ਅਤੇ ਡੰਗਰ ਸੂੰਦਾ ਵਾ ਅਤੇ ਵੱਛਾ ਦਿੰਦਾ ਉਹ। ਅਤੇ ਉਹ ਵੱਛਾ ਮਤਲਬ ਕਿ ਉਹਦੇ 'ਚ ਕਿਸਾਨ ਦਾ ਬੇਟਾ ਹੁੰਦਾ ਇੱਕ ਅਤੇ ਇੱਕ ਵੱਛਾ ਹੁੰਦਾ ਅਤੇ ਛੋਟਾ ਜਿਹਾ ਪਰਿਵਾਰ ਹੁੰਦਾ ਵਾ, ਇੱਕ ਗਾਂ ਸੂੰਦੀ ਆ। ਅਤੇ ਹੁਣ ਉਹਦੇ ਨਾਲ ਬੱਚੇ ਦੇ ਨਾਲ ਖੇਡਣ ਵਾਲਾ ਕੋਈ ਨਹੀਂ ਹੈਗਾ, ਟਾਈਮ ਪਾਸ ਕਰਨ ਵਾਲਾ। ਅਤੇ ਉਹ ਜਦੋਂ ਬੱਚੇ ਦੇ ਨਾਲ ਟਾਈਮ ਪਾਸ ਕਰਨ ਵਾਲਾ ਕੋਈ ਨਹੀਂ ਹੈਗਾ, ਉਹ ਕੀ ਕਰਦਾ ਵਾ, ਉਹ ਜਿਹੜਾ ਗਾਂ ਦਾ ਬਛੜੂ ਹੁੰਦਾ ਵਾ ਅਤੇ ਉਹ ਬਛੜੂ ਨਾਲ ਖੇਡਦਾ ਰੋਜ਼ ਡੇਲੀ, ਉਹਨੂੰ ਚੱਕਦਾ, ਉਹਨੂੰ ਪਲੋਸਦਾ, ਪੱਠੇ ਦਿੰਦਾ, ਪਾਣੀ ਦਿੰਦਾ, ਡੇਲੀ ਉਹਦੇ ਨਾਲ ਪਿਆਰ ਕਰਦਾ, ਖੇਡਦਾ ਅਤੇ ਸਮਾਂ ਆਪਣੀ ਚਾਲ ਚੱਲਦਾ ਵਾ। ਅਤੇ ਉਹ ਡੇਲੀ ਉਹ ਕਟੜੂ ਨਾਲ ਹੀ ਖੇਡਿਆ ਕਰੇ। ਵਾਧੂ ਉਹਨਾਂ ਦੋਵਾਂ 'ਚ ਪਿਆਰ ਹੋ ਗਿਆ, ਦੋਸਤੀ ਹੋ ਗਈ, ਕਾਫੀ ਘੁਲ ਮਿਲ ਗਏ ਆਪਸ ਮੇ। ਅਤੇ ਉਹ ਜਦੋਂ ਡੇਲੀ ਉਹਨੂੰ ਮਤਲਬ ਕਿ ਉਹਦੀ ਐਕਸਰਸਾਈਜ਼ ਹੀ ਹੋ ਗਈ ਇੱਕ ਹਿਸਾਬ ਦੀ, ਉਹਨੂੰ ਡੇਲੀ ਉਹਨੂੰ ਚੱਕਣਾ ਕਟੜੂ ਨੂੰ ਅਤੇ ਆਪਣੇ ਮੋਢਿਆਂ 'ਤੇ ਰੱਖ ਲੈਂਦਾ ਸੀਗਾ ਅਤੇ ਉਹਦੀ ਸੇਵਾ ਪਾਣੀ ਕਰਦਾ ਹੁੰਦਾ ਸੀ ਖੂਬ। ਦੋਵਾਂ 'ਚ ਆਪਸ ਮੇ ਬਹੁਤ ਪਿਆਰ ਬਣ ਗਿਆ। ਅਤੇ ਹੌਲੀ ਹੌਲੀ ਕੀ ਹੁੰਦਾ ਵਾ, ਅਤੇ ਇੱਕ ਸ਼ੋਅ ਕੰਪੀਟੀਸ਼ਨ ਹੁੰਦਾ ਵਾ ਵੀ ਸ਼ਹਿਰ ਦੇ ਵਿੱਚ, ਅਤੇ ਉੱਥੇ ਨਾ ਉਹ ਕੀ ਨਾਂ ਲੈਂਦੇ ਹੁੰਦੇ ਆ, ਗੋਲ ਸਰਕਲ ਹੁੰਦਾ ਬਣਿਆ ਅਤੇ ਆਸੇ ਪਾਸੇ ਬਹੁਤ ਲੋਕ ਹੁੰਦੇ ਆ ਅਤੇ ਸਾਨ੍ਹਾਂ ਦੇ ਘੋਲ ਹੁੰਦੇ ਆ। ਅਤੇ ਉਹ ਇੱਕ ਹਰੀ ਝੰਡੀ ਜਿਹੀ ਹੁੰਦੀ, ਲਾਲ ਝੰਡੀ ਜਿਹੀ ਲਹਿਰਾਉਂਦੇ ਆ ਅਤੇ ਸਾਨ੍ਹ ਉਹਨਾਂ ਵੱਲ ਭੱਜਦੇ ਆ। ਅਤੇ ਉਹ ਦੇਖਦੇ ਆ ਵੀ ਇਹ ਤਾਂ ਹਾਰਦਾ ਹੀ ਨਹੀਂ ਪਿਆ। ਅਤੇ ਉਹ ਆਪਸ ਮੇ ਦੋਵੇਂ ਪਿਆਰ ਬਹੁਤ ਕਰਦੇ ਹੁੰਦੇ ਆ। ਅਤੇ ਹੁਣ ਲੋਕਾਂ ਨੂੰ ਉਹਨਾਂ ਦਾ ਪਿਛਲਾ ਕਰੈਕਟਰ ਨਹੀਂ ਪਤਾ ਹੁੰਦਾ ਵਾ ਵੀ ਇਹ ਬੰਦਾ ਵੀ ਇਸ ਸਾਨ੍ਹ ਨੂੰ ਕਿਵੇਂ ਪਾਲਿਆ ਬੰਦੇ ਨੇ। ਅਤੇ ਉਹ ਕੀ ਕਰਦਾ ਵਾ, ਅਤੇ ਉਹ ਸਾਨ੍ਹ ਨੂੰ ਉਹ ਜਦੋਂ ਦੋਵੇਂ ਜਿੱਤ ਜਾਂਦੇ ਆਪਸ ਵਿੱਚ, ਅਤੇ ਉਹ ਨਾ ਵੀ ਇੰਨੀ ਖੁਸ਼ੀ 'ਚ ਆ ਕੇ ਨਾ ਬੁੱਲ ਨੂੰ ਆਪਣੇ ਮਤਲਬ ਕਿ ਸਾਨ੍ਹ ਨੂੰ, ਕਟੜੂ ਨੂੰ, ਜਿਹੜਾ ਉਦੋਂ ਤੱਕ ਬਹੁਤ ਵੱਡਾ ਹੋ ਗਿਆ ਹੁੰਦਾ ਵਾ, ਉਹਨੂੰ ਆਪਣੇ ਮੋਢਿਆਂ 'ਤੇ ਚੱਕ ਲੈਂਦਾ ਵਾ। ਅਤੇ ਮੋਢਿਆਂ 'ਤੇ ਚੱਕ ਲੈਂਦਾ ਅਤੇ ਲੋਕ ਬੜੇ ਹੈਰਾਨ ਹੁੰਦੇ ਉਹਦੇ ਵੱਲ ਵੇਖਦੇ ਵੀ ਐਡਾ ਤਕੜਾ ਸਾਨ੍ਹ ਵੀ ਇਹ ਆਪਣੇ ਮੋਢਿਆਂ 'ਤੇ ਚੱਕੀ ਫਿਰਦਾ, ਕਮਾਲ ਦੀ ਗੱਲ ਆ। ਅਤੇ ਜਦੋਂ ਇਹ ਚੀਜ਼ ਹੁੰਦੀ ਆ ਤਾਂ ਲੋਕ ਹੈਰਾਨ ਹੁੰਦੇ ਆ ਇਹਦੇ ਵੱਲ, ਪਰ ਲੋਕਾਂ ਨੂੰ ਇਹ ਥੋੜ੍ਹੀ ਪਤਾ ਸੀਗਾ ਵੀ ਇਹੀ ਬੱਚਾ ਛੋਟਾ ਹੁੰਦਾ ਸੀਗਾ ਅਤੇ ਇਸੇ ਕਟੜੂ ਨਾਲ ਖੇਡਦਾ ਸੀਗਾ ਅਤੇ ਇਹਨੂੰ ਡੇਲੀ ਐਕਸਰਸਾਈਜ਼ ਦੇ ਹਿਸਾਬ ਨਾਲ ਆਪਣੇ ਮੋਢਿਆਂ 'ਤੇ ਚੱਕਦਾ ਹੁੰਦਾ ਸੀਗਾ। ਅਤੇ ਜਿਵੇਂ ਜਿਵੇਂ ਬੁੱਲ ਵੱਡਾ ਹੋਈ ਗਿਆ, ਮਤਲਬ ਕਿ ਕਟੜੂ ਵੱਡਾ ਹੁੰਦਾ ਗਿਆ, ਸਾਨ੍ਹ ਬਣਦਾ ਗਿਆ, ਉਵੇਂ ਉਹ ਬੰਦਾ ਵੀ ਵੱਡਾ ਹੋਈ ਗਿਆ। ਅਤੇ ਉਹਦੀ ਜਦੋਂ ਐਕਸਰਸਾਈਜ਼ ਹੀ ਉਹ ਲਾਉਂਦਾ ਹੁੰਦਾ ਸੀ, ਇੱਕ ਹਿਸਾਬ ਦੀ ਮਿਹਨਤ ਜਿਹਦੀ ਉਹਦੀ ਵੀ ਡੇਲੀ ਉਹਨੂੰ ਚੱਕਦਾ ਹੁੰਦਾ ਸੀਗਾ, ਅਤੇ ਉਹਨੂੰ ਉਹ ਆਸਾਨ ਈਜੀ ਲੱਗਣ ਲੱਗ ਪਿਆ ਸੀਗਾ ਚੱਕਣਾ। ਅਤੇ ਆਮ ਇਨਸਾਨ ਲਈ ਤਾਂ ਉਹ ਸਾਨ੍ਹ ਚੱਕਣਾ ਬਹੁਤ ਵੱਡੀ ਗੱਲ ਆ।
ਕਹਿਣ ਦਾ ਮਤਲਬ ਇਹ ਆ, ਕਹਾਣੀ ਤੋਂ ਸਿੱਖਿਆ ਇਹ ਮਿਲਦੀ ਆ, ਆਪਾਂ ਨੂੰ ਕਿਸੇ ਨੂੰ ਜੱਜ ਨਹੀਂ ਕਰਨਾ ਚਾਹੀਦਾ, ਅਗਲੇ ਦੀ ਪਿਛਲੀ ਮਿਹਨਤ ਦੇਖਣੀ ਚਾਹੀਦੀ ਆ, ਕਿੰਨੀ ਪਿੱਛੇ ਮਿਹਨਤ ਕੀਤੀ ਬੰਦੇ ਨੇ। ਉਹ ਮਿਹਨਤ ਉਹਦੀ ਕੀ ਸੀ? ਉਹਦੇ ਨਾਲ ਲਾਡ ਪਿਆਰ ਕਰਦਾ ਸੀਗਾ, ਡੇਲੀ ਉਹਨੂੰ ਚੱਕਦਾ ਸੀਗਾ ਅਤੇ ਚੱਕਣ ਨਾਲ ਉਹ ਵੀ ਉਹਦੀ ਵੀ ਪ੍ਰੈਕਸਟ ਬਣ ਗਈ ਉਨੀ ਅਤੇ ਸਾਹਣ ਵੀ ਹੌਲੀ ਹੌਲੀ ਜਿਵੇਂ ਵੱਧਾ ਉਹਦਾ ਭਾਰ ਵਧਿਆ ਗਿਆ ਅਤੇ ਆਪਸ ਮੇਂ ਟੱਚ 'ਚ ਰਹੇ ਦੋਵੇਂ। ਅਤੇ ਉਹਨੂੰ ਤਾਂ ਈਜੀ ਲੱਗਦਾ ਸੀਗਾ, ਲੋਕਾਂ ਨੂੰ ਇਹ ਥੋੜ੍ਹੀ ਪਤਾ ਸੀਗਾ ਵੀ ਇਹਦਾ ਪਿੱਛੇ ਕੀ ਕਰਦੇ ਰਹੇ ਸੀਗੇ, ਵੀ ਇਹਨੂੰ ਚੱਕਣਾ ਈਜ਼ੀ ਕਾਹਤੋਂ ਲੱਗਦਾ ਵਾ। ਅਤੇ ਇਸੇ ਕਰਕੇ ਆਪਾਂ ਨੂੰ ਕਹਿਣਾ ਇਹੀ ਚਾਹੀਦਾ ਵਾ ਵੀ ਕਿਸੇ ਨੂੰ ਇਹ ਨਹੀਂ ਕਹਿਣਾ ਚਾਹੀਦਾ ਵੀ ਅੱਜ ਉਹ ਕਿੱਥੇ ਆ, ਉਹਦੇ ਲਈ ਤਾਂ ਕੱਲ੍ਹ ਇਹ ਆਹ ਸੀਗੇ, ਹੁਣ ਇਹਨਾਂ ਕੋਲ ਆਹ ਹੋ ਗਿਆ। ਉਹ ਭਾਈ, ਉਹਦੀ ਪਿਛਲੀ ਮਿਹਨਤ ਤਾਂ ਦੇਖੋ, ਤੁਹਾਨੂੰ ਕੀ ਪਤਾ ਅਗਲਾ ਕਿੰਨੀ ਮਿਹਨਤ ਕਰਕੇ ਆਇਆ ਹੋਊਗਾ, ਕੀ ਕੀਤਾ ਅਗਲੇ ਨੇ। ਸਹੀ ਹੈ ਨਾ? ਸੋ ਭਾਈ, ਐਵੇਂ ਕਿਸੇ ਨੂੰ ਜੱਜ ਨਹੀਂ ਕਰਨਾ ਚਾਹੀਦਾ, ਅਗਲੇ ਦੀ ਪਿਛਲੀ ਮਿਹਨਤ ਵੀ ਦੇਖਣੀ ਚਾਹੀਦੀ ਆ। ਸੋ ਇਹ ਸੀ ਛੋਟੀ ਜਿਹੀ ਸਟੋਰੀ, ਆਸ ਕਰਦਾ ਸਾਰਿਆਂ ਨੂੰ ਚੰਗੀ ਲੱਗੀ ਹੋਊਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।